ਅੱਜਕਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ। ਇੰਟਰਨੈੱਟ ਨਾ ਕੋਈ ਪੁੱਠਾ ਪੰਗਾ ਸੀ। ਘਰ ਦੇ ਅੰਦਰ ਘਰ ਦਾ ਲੱਸੀ ਪਾਣੀ ਸੀ। ਬਰਗਰ, ਪੀਜ਼ਾ, ਮੋਮਸ ਦਾ ਕੋਈ ਚਾਅ ਨਹੀਂ ਸੀ। ਬਲੱਡ ਪ੍ਰੈਸ਼ਰ, ਸ਼ੂਗਰ, ਡਾਇਟਿੰਗ ਕੁਝ ਨਹੀਂ ਸੀ। ਪ੍ਰਾਹੁਣੇ ਲਈ ਵੀ ਗੁੜ ਸ਼ੱਕਰ ਦਾ ਪਾਣੀ ਸੀ। ਡੈਡੀ, ਮਾਮਾ, ਅੰਕਲ, ਕਜ਼ਨ ਹੈ ਨਹੀਂ ਸੀ। ਪਿਓ ਰਾਜਾ ਤੇ ਮਾਂ ਸਭ ਲਈ ਰਾਣੀ ਸੀ। ਅੱਜਕੱਲ੍ਹ ਸਾਰੀ ਰਾਤ ਵੀ ਸੌਂਦੇ ਹੈ ਨਹੀਂ ਸੀ। ਸਰਘੀ ਵੇਲੇ ਚਾਟੀ ਵਿੱਚ ਮਧਾਣੀ ਸੀ। ਮੈਗੀ, ਪੋਹਾ, ਹਲਵਾ, ਪੂੜੀ ਕਿੱਥੇ ਸੀ? ਸਾਗ ਸਰ੍ਹੋਂ ਦਾ ਜਾਂ ਫਿਰ ਅੰਬਲ ਮਾਣੀ ਸੀ। ਅੰਮ੍ਰਿਤ ਵੇਲੇ ਪਾਠ ਕਰਨ ਲਈ ਉੱਠ ਜਾਣਾ, ਮਾਂ ਦੇ ਰੂਪ ਵਿੱਚ ਘਰ ਵਿੱਚ ਸਵਾਣੀ ਸੀ। ਗਲੀ ਗਲੀ ਵਿੱਚ ਪਾਰਲਰ ਪਾ ਲਏ ਲੋਕਾਂ ਨੇ, ਸਾਡੇ ਪਿੰਡ ਦਾ ਨਾਈ ਬਾਬਾ ਮੰਗਾ ਸੀ। ਅੱਜਕਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ। ਅੱਜਕਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ। ਵਿਹੜੇ ਵਿੱਚ ਧਰੇਕਾ, ਗੂੜ੍ਹੀ ਛਾਂ ਹੋਣੀ। ਕਿਚਨ ਦੀ ਥਾਂ ਪਸਾਰੀ ਖੁੱਲ੍ਹੀ ਥਾਂ ਹੋਣੀ। ਡਰਾਇੰਗ ਰੂਮ ਨਾ ਪਾਰਕ ਨਾ ਸ਼ਾਦੀ ਹਾਲ ਸੀ। ਇਕੱਠਿਆਂ ਹੋ ਕੇ ਬਹਿਣਾ ਜਿੱਥੇ ਬੋਹੜ ਦੀ ਛਾਂ ਹੋਣੀ। ਚੁੱਪ ਕਰਕੇ ਫੈਸਲਾ ਸੁਣਨਾ ਵੱਡਿਆਂ ਦਾ, ਨੀਵੀਆਂ ਨਜ਼ਰਾਂ ਨਾਲ ਨਾ ਧੌਣ ਉਤਾਂਹ ਹੋਣੀ। ਆਟਾ ਦਾਣਾ, ਕੁੱਕੜ, ਅੰਡੇ ਘਰ ਦੇ ਹੋਣੇ। ਘਰ ਦਾ ਮੱਖਣ ਨਾਲੇ ਕਿੱਲੇ ਗਾਂ ਹੋਣੀ। ਹਰ ਪਿੰਡ ਦਾ ਹਰ ਬੱਚਾ ਹੀ ਗਾਂਧੀ ਸੀ। ਮਾਂ ਭੈਣਾਂ ਦੀ ਇੱਜ਼ਤ ਸਭ ਲਈ ਸਾਂਝੀ ਸੀ। ਇੰਨਾ ਖੂਨ ਸਫੈਦ ਨਹੀਂ ਸੀ ਲੋਕਾਂ ਦਾ, ਆਂਢ ਗੁਆਂਢ ਤੇ ਸਭ ਪਿੰਡ ਦੇ ਲੋਕ ਸਾਂਝੇ ਸੀ। ਆਪਣੇ ਇੰਨੇ ਕੰਨ ਨਾ ਰੱਖਣੇ ਰਫੜਾਂ ਤੇ, ਪਿੰਡ ਦੀਆਂ ਬੁੜ੍ਹੀਆਂ ਕੱਪੜੇ ਧੋਣੇ ਛੱਪੜਾਂ ਤੇ। ਲੁਕ ਕੇ ਰਹਿਣਾ ਕੁੜੀਆਂ ਇੰਜ ਮੰਗੇਤਰ ਤੋਂ, ਪਿੱਛੇ ਜਿਵੇਂ ਰਹਿੰਦਾ ਫੱਗਣ ਚੇਤਰ ਤੋਂ। ਪਾਪਾ ਕਹਿਣਾ ਬੂਟੇ ਦਾ ਜਾਂ ਮੰਗੇ ਦਾ, ਸਾਰੀ ਜਿੰਦੜੀ ਨਾਂ ਨਹੀਂ ਲੈਣਾ ਬੰਦੇ ਦਾ। ਰੋਟੀ ਟੁੱਕਰ ਜਿਹੋ ਜਿਹਾ ਹੋਣਾ ਖਾ ਲੈਣਾ, ਚੌਲ ਵੰਡਣ ਤੇ ਝੋਲੀ ਵਿੱਚ ਪਵਾ ਲੈਣਾ। ਛਾਵਾਂ ਤਾਈਂ ਲੋਕਾਂ ਰਹਿਣਾ ਪੈਲੀਆਂ ਵਿੱਚ, ਖੂਹ ਤੋਂ ਪਾਣੀ ਪੀ ਕੇ ਟੈਮ ਟਪਾ ਲੈਣਾ। ਸ਼ੈਂਪੂ, ਮੇਕਅਪ, ਫੇਸ਼ੀਅਲ ਨਾ ਥਰੈਡਿੰਗ ਸੀ, ਮੁਸ਼ਕਲ ਦੇ ਨਾਲ ਘਰ ਵਿੱਚ ਸ਼ੀਸ਼ਾ ਕੰਘਾ ਸੀ। ਅੱਜਕਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ। ਅੱਜਕਲ੍ਹ ਨਾਲੋਂ ਪਿਛਲਾ ਵੇਲਾ ਚੰਗਾ ਸੀ। ਸਾਰੇ ਪਿੰਡ ਵਿੱਚ ਰੌਣਕ ਜਦੋਂ ਵਿਆਹ ਹੋਣਾ, ਤਾਜ਼ੀਆਂ ਝੰਡੀਆਂ ਲਾ ਕੇ ਘਰ ਸਜਾ ਲੈਣਾ। ਕਲੀਆਂ ਕੁਲੀਆਂ ਕਰਕੇ ਟੈਮ ਟਪਾ ਲੈਣਾ। ਫਰਿੱਜ, ਕੂਲਰ ਨਾ ਜੂਸਰ ਘਰ ਵਿੱਚ ਲਾਂਦੇ ਸੀ। ਪਾਣੀ ਸਾਰੇ ਲੋਕ ਘੜੇ ਦਾ ਪਿਲਾਂਦੇ ਸੀ। ਹੱਥ ਦੇ ਵੱਟੇ ਲੱਡੂ ਖਾ ਲੈਂਦੇ ਸੀ। ਜਿੰਨਾ ਵੀ ਰੋਟੀ ਥੱਲੇ ਹੀ ਬਹਿ ਕੇ ਖਾ ਲੈਂਦੇ ਸੀ। ਸੁੰਨੇ ਵਿਹੜੇ ਕਰਕੇ ਜਦ ਧੀਆਂ ਤੁਰ ਜਾਣਾ, ਘਰ ਦਾ ਚੂਨਾ ਬੱਦਲਾਂ ਦੇ ਨਾਲ ਖੁਰ ਜਾਣਾ।
ਵਿਹੜੇ ਦੇ ਵਿੱਚ ਕਿੱਕਲੀ ਪਾਉਣੀ ਕੁੜੀਆਂ ਨੇ, ਪਿੰਡ ਦੇ ਅੰਦਰ ਬੁੱਕੀ ਵਾਲਾ ਖੂਹ ਹੋਣਾ। ਅੱਜ ਵੀ ਚੇਤਾ ਕਰਦਾ ਉਹਨਾਂ ਲੋਕਾਂ ਦਾ, ਹਰ ਕੰਮ ਵਿੱਚ ਬਰਕਤ ਸੀ ਉਹਨਾਂ ਲੋਕਾਂ ਤੇ। ਧੁੱਪ ਰਹਿ ਗਈ ਨਾ ਕੋਈ ਉਂਝ ਦੀ ਛਾਂ ਰਹਿ ਗਈ, ਪਿਓ ਰਹਿ ਗਏ ਨਾ ਕੋਈ ਉਂਝ ਦੀ ਮਾਂ ਰਹਿ ਗਈ। ਮਿਲ ਪੈਣਾ ਕੋਈ ਆਪਣਾ ਕਹਿਣਾ ਦੀਦ ਹੋ ਗਈ, ਥੋੜ੍ਹੀ ਇੱਜ਼ਤ ਬਹੁਤੀ ਅੱਖ ਦੀਦ ਹੋ ਗਈ। ਇੱਜ਼ਤਾਂ ਸ਼ਰਮਾਂ ਵਾਲੇ ਬੂਟੇ ਪੁੱਟ ਦਿੱਤੇ, ਘੁੰਡ ਸ਼ਰਮਾਂ ਦੇ ਲਾਹ ਕੇ ਸਾਰੇ ਸੁੱਟ ਦਿੱਤੇ। ਸਾਰੇ ਪਿੰਡ ਦਾ ਇਕੱਠ ਤੇ ਇੱਕ ਸਲਾਹ ਹੋਣੀ, ਨਾ ਫਸਾਦ ਨਾ ਯਾਰੋ ਕੋਈ ਦੰਗਾ ਸੀ। ਅੱਜਕੱਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ, ਅੱਜਕੱਲ੍ਹ ਨਾਲੋਂ ਪਿਛਲਾ ਵੇਲਾ ਚੰਗਾ ਸੀ। ਇੰਟਰਨੈੱਟ ਨਾ ਕੋਈ ਪੁੱਠਾ ਪੰਗਾ ਸੀ, ਅੱਜਕੱਲ੍ਹ ਨਾਲੋਂ ਪਹਿਲਾਂ ਵੇਲਾ ਚੰਗਾ ਸੀ।